ਹਾਂਜੀ ਦੋਸਤੋ, ਮੈਂ ਤੁਹਾਡਾ ਆਪਣਾ ਛੋਟਾ ਵੱਡਾ ਵੀਰ ਬਾਈ Ranjit Bhinder, ਸਾਡੇ ਦੋਵਾਂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰਨਾ ਜੀ।
ਮੈਂ Gurnoor Bhinder.
ਅੱਜ ਅਸੀਂ ਆਪਣੀ ਹੀ ਕਲਮ ਦੁਆਰਾ ਲਿਖਿਆ ਗੀਤ ਸਾਧਾਂ ਦੇ ਤਵੀਤ ਲੈ ਕੇ ਤੁਹਾਡੇ ਰੂਬਰੂ ਹੋਇਆ, ਜਿਸ ਦੇ ਬੋਲ ਹਨ:
ਜੇ ਹੁੰਦੇ ਸਾਧਾਂ ਦੇ ਤਵੀਤ ਯਾਰੋ ਕੰਮ ਕਰਦੇ,
ਸਾਧ ਆਪ ਹੀ ਵਿਚਾਰੇ ਕਿਉਂ ਭੁੱਖੇ ਮਰਦੇ। ਲੈ ਕੇ ਤੁਹਾਡੇ ਰੂਬਰੂ ਹੋਇਆ, ਉਮੀਦ ਆ ਪਸੰਦ ਕਰੋਗੇ। ਲਾਈਕ ਤੇ ਕਮੈਂਟਾਂ ਵਿੱਚ ਦੱਸਣਾ ਕਿੱਦਾਂ ਲੱਗਿਆ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਪੇਜ ਨੂੰ ਫੋਲੋ ਜ਼ਰੂਰ ਕਰ ਲੈਣਾ ਜੀ। ਬੜੀ ਮਿਹਰਬਾਨੀ ਹੋਵੇਗੀ ਜੀ। ਜੀ ਸ਼ੁਕਰੀਆ ਜੀ।
ਅਸੀਂ ਸੁਣਦੇ ਹਾਂ ਗੱਲਾਂ ਦਿਲਾਂ ਉੱਤੇ ਲੱਗੀਆਂ,
ਤਾਈਓ ਚੱਲਦੀਆਂ ਦੁਨੀਆ ਤੇ ਨਿੱਤ ਠੱਗੀਆਂ।
ਅਸੀਂ ਸੁਣਦੇ ਹਾਂ ਗੱਲਾਂ ਦਿਲਾਂ ਉੱਤੇ ਲੱਗੀਆਂ,
ਤਾਈਓ ਚੱਲਦੀਆਂ ਦੁਨੀਆ ਤੇ ਨਿੱਤ ਠੱਗੀਆਂ।
ਭੋਲੇ ਭਾਲੇ ਲੋਕ ਨਿੱਤ ਲੁੱਟੇ ਜਾਂਦੇ ਨੇ,
ਸਾਧ ਲੁੱਟੀ ਜਾਂਦੇ ਗਲਾਂ ਵਿੱਚ ਪਾ ਕੇ ਬੱਗੀਆਂ।
ਭੋਲੇ ਭਾਲੇ ਲੋਕ ਨਿੱਤ ਲੁੱਟੇ ਜਾਂਦੇ ਨੇ,
ਹਾਂ ਸਾਧ ਲੁੱਟੀ ਜਾਂਦੇ ਗਲਾਂ ਵਿੱਚ ਪਾ ਕੇ ਬੱਗੀਆਂ।
ਰਹਿੰਦੇ ਨਿੱਤ ਨਵੇਂ ਸੁਪਨੇ ਦਿਖਾਉਂਦੇ ਲੋਕਾਂ ਨੂੰ,
ਸਾਧ ਬੂਬਣੇ ਤਾਂ ਢੰਗ ਨਵੇਂ ਨਵੇਂ ਘੜਦੇ।
ਜੇ ਹੁੰਦੇ ਸਾਧਾਂ ਦੇ ਤਵੀਤ ਯਾਰੋ ਕੰਮ ਕਰਦੇ,
ਸਾਧ ਆਪ ਹੀ ਵਿਚਾਰੇ ਕਾਹਤੋਂ ਭੁੱਖੇ ਮਰਦੇ।
ਜੇ ਹੁੰਦੇ ਸਾਧਾਂ ਦੇ ਤਵੀਤ ਯਾਰੋ ਕੰਮ ਕਰਦੇ,
ਸਾਧ ਆਪ ਹੀ ਵਿਚਾਰੇ ਕਿਉਂ ਭੁੱਖੇ ਮਰਦੇ। ਜੇ ਹੁੰਦੇ ਸਾਧਾਂ ਦੇ ਤਵੀਤ ਯਾਰੋ ਕੰਮ ਕਰਦੇ, ਸਾਧ ਆਪ ਹੀ ਵਿਚਾਰੇ ਕਿਉਂ ਭੁੱਖੇ ਮਰਦੇ।
ਜਿਹੜੇ ਪਾਟੇ ਲੀੜਿਆਂ 'ਚ ਉਮਰਾਂ ਨੇ ਕੱਢਦੇ,
ਪਾ ਕੇ ਭਰਮਾਂ 'ਚ ਲੋਕਾਂ ਨੂੰ ਉਹ ਰਹਿੰਦੇ ਠੱਗਦੇ।
ਜਿਹੜੇ ਪਾਟੇ ਲੀੜਿਆਂ 'ਚ ਉਮਰਾਂ ਨੇ ਕੱਢਦੇ,
ਪਾ ਕੇ ਭਰਮਾਂ 'ਚ ਲੋਕਾਂ ਨੂੰ ਉਹ ਰਹਿੰਦੇ ਠੱਗਦੇ।
ਕਿਸੇ ਨੂੰ ਤਾਂ ਕਹਿਣ ਸਣੀ ਭਾਰੂ ਤੇਰੇ ਤੇ,
ਕਹਿਣ ਕਿਸੇ ਨੂੰ ਉਹ ਲੇਖ ਤੇਰੇ ਪੁੱਠੇ ਲੱਗਦੇ।
ਕਿਸੇ ਨੂੰ ਤਾਂ ਕਹਿਣ ਸਣੀ ਭਾਰੂ ਤੇਰੇ ਤੇ,
ਕਹਿਣ ਕਿਸੇ ਨੂੰ ਤਾਂ ਲੇਖ ਤੇਰੇ ਪੁੱਠੇ ਲੱਗਦੇ।
ਕਰਾਉਣਾ ਜੇ ਉਪਾ ਮੂੰਹੋਂ ਦੱਸ ਬੋਲ ਕੇ,
ਦਈਏ ਗਿੱਦੜ ਸਿੰਘੀ ਕੋਈ ਤੈਨੂੰ ਅਸੀਂ ਟੋਲ ਕੇ।
ਗਿਆਰਾਂ ਸੌ ਰੁਪਿਆ ਸਿਰ ਤੋਂ ਚਹਾ ਕੇ ਤੂੰ,
ਉਹ ਬੱਚਾ ਬਾਬਿਆਂ ਦੇ ਦਰ ਮੱਥਾ ਟੇਕ ਧਰਦੇ।
ਜੇ ਹੁੰਦੇ ਸਾਧਾਂ ਦੇ ਤਵੀਤ ਯਾਰੋ ਕੰਮ ਕਰਦੇ,
ਸਾਧ ਆਪ ਹੀ ਵਿਚਾਰੇ ਕਿਉਂ ਭੁੱਖੇ ਮਰਦੇ। ਜੇ ਹੁੰਦੇ ਸਾਧਾਂ ਦੇ ਤਵੀਤ ਯਾਰੋ ਕੰਮ ਕਰਦੇ, ਸਾਧ ਆਪ ਹੀ ਵਿਚਾਰੇ ਕਿਉਂ ਭੁੱਖੇ ਮਰਦੇ।
ਜੋ ਦੇ ਸੱਤ ਦਿਨਾਂ ਬਾਅਦ ਬੁੱਧੂ ਉਹ ਬਣਾਉਂਦੇ ਨੇ,
ਲੋਕੀ ਆਖਦੇ ਆ ਬਾਬੇ ਚੁੰਨੇ ਇੱਟ ਲਾਉਂਦੇ ਨੇ।
ਜੋ ਦੇ ਸੱਤ ਦਿਨਾਂ ਬਾਅਦ ਬੁੱਧੂ ਉਹ ਬਣਾਉਂਦੇ ਨੇ,
ਉਹ ਲੋਕੀ ਆਖਦੇ ਆ ਬਾਬੇ ਚੁੰਨੇ ਇੱਟ ਲਾਉਂਦੇ ਨੇ।
ਨਵੇਂ ਵਿਆਹੇ ਜੋੜਿਆਂ ਨੂੰ ਖੁਸ਼ ਕਰਦੇ,
ਬਾਬੇ ਮੁੰਡੇ ਵਾਲੇ ਫਲ ਜਦੋਂ ਹੱਥੀ ਪਾਉਂਦੇ ਨੇ।
ਨਵੇਂ ਵਿਆਹੇ ਜੋੜਿਆਂ ਨੂੰ ਖੁਸ਼ ਕਰਦੇ,
ਉਹ ਬਾਬੇ ਮੁੰਡੇ ਵਾਲੇ ਫਲ ਜਦੋਂ ਹੱਥੀ ਪਾਉਂਦੇ ਨੇ।
ਉਹ ਪੜ੍ਹੇ ਲਿਖੇ ਦੇਖੇ ਗੋਡਿਆਂ 'ਚ ਡਿੱਗਦੇ,
ਨਾਲੇ ਅਨਪੜ੍ਹ ਬਾਬਿਆਂ ਦੇ ਪੈਰ ਫੜਦੇ।
ਜੇ ਹੁੰਦੇ ਸਾਧਾਂ ਦੇ ਤਵੀਤ ਯਾਰੋ ਕੰਮ ਕਰਦੇ,
ਸਾਧ ਆਪ ਹੀ ਵਿਚਾਰੇ ਕਿਉਂ ਭੁੱਖੇ ਮਰਦੇ। ਜੇ ਹੁੰਦੇ ਸਾਧਾਂ ਦੇ ਤਵੀਤ ਯਾਰੋ ਕੰਮ ਕਰਦੇ, ਸਾਧ ਆਪ ਹੀ ਵਿਚਾਰੇ ਕਿਉਂ ਭੁੱਖੇ ਮਰਦੇ।
ਸੱਸ ਬਾਬੇ ਨੂੰ ਕਹੇ ਨੂੰਹ ਨੂੰ ਬਸ ਕਰਦੇ,
ਜਿੱਥੇ ਮੈਂ ਖੜਾ ਨੂੰ ਉੱਥੇ ਹੀ ਖੜ ਜੇ।
ਸੱਸ ਬਾਬੇ ਨੂੰ ਕਹੇ ਨੂੰਹ ਨੂੰ ਬਸ ਕਰਦੇ,
ਹਾਂ ਜਿੱਥੇ ਮੈਂ ਖੜਾ ਨੂੰ ਉੱਥੇ ਹੀ ਖੜ ਜੇ।
ਮੇਰੇ ਪਿੱਛੇ ਲੱਗ ਕਹੇ ਰਾਤ ਦਿਨ ਨੂੰ,
ਬਾਬਾ ਜੀ ਤੂੰ ਚੰਗੀ ਕੋਈ ਕਲਮ ਪੜ੍ਹ ਦੇ।
ਮੇਰੇ ਪਿੱਛੇ ਲੱਗ ਕਹੇ ਰਾਤ ਦਿਨ ਨੂੰ,
ਹਾਂ ਬਾਬਾ ਜੀ ਚੰਗੀ ਤੂੰ ਕਲਮ ਪੜ੍ਹ ਦੇ।
ਢੋਂਗੀਆਂ ਦੇ ਕੋਲੇ ਭਾਵੇਂ ਹੁੰਦਾ ਕੱਖ ਨੀ,
ਲਾਉਂਦੇ ਪਾਲਾ ਵਿੱਚ ਪਿਸੇ ਇਹ ਚ ਕੋਈ ਸ਼ੱਕ ਨਹੀਂ।
ਬਾਬੇ ਸੁਣੇ ਹੱਸ ਕੇ ਬਚਨ ਕਰਦੇ।
ਉਹ ਬੀਬੀ ਰਾਤ ਦੀਆਂ ਚੌਂਕੀਆਂ ਤੂੰ ਪੰਜ ਭਰ ਦੇ।
ਜੇ ਹੁੰਦੇ ਸਾਧਾਂ ਦੇ ਤਵੀਤ ਯਾਰੋ ਕੰਮ ਕਰਦੇ,
ਸਾਧ ਆਪ ਹੀ ਵਿਚਾਰੇ ਕਿਉਂ ਭੁੱਖੇ ਮਰਦੇ? ਜੇ ਹੁੰਦੇ ਸਾਧਾਂ ਦੇ ਤਵੀਤ ਯਾਰੋ ਕੰਮ ਕਰਦੇ, ਸਾਧ ਆਪ ਹੀ ਵਿਚਾਰੇ ਕਿਉਂ ਭੁੱਖੇ ਮਰਦੇ?
ਸਵਰਗਾਂ 'ਚ ਹੋ ਜੂ ਤੇਰਾ ਵਾਸ ਪੁੱਤਰਾ,
ਜੇ ਬਾਬਿਆਂ ਨੂੰ ਬਸਤਰ ਕਰੇ ਦਾਨ ਤੂੰ।
ਸਵਰਗਾਂ 'ਚ ਹੋ ਜੂ ਤੇਰਾ ਵਾਸ ਪੁੱਤਰਾ,
ਜੇ ਬਾਬਿਆਂ ਨੂੰ ਬਸਤਰ ਕਰੇ ਦਾਨ ਤੂੰ।
ਅਗਲੇ ਜਨਮ ਆਏਗਾ ਰਾਜਾ ਬਣ ਕੇ,
ਓਏ ਕਰਿਆ ਕਰੇਗਾ ਕੰਮ ਤਾਂ ਮਹਾਨ ਤੂੰ।
ਅਗਲੇ ਜਨਮ ਆਏਗਾ ਰਾਜਾ ਬਣ ਕੇ,
ਹਾਂ ਕਰਿਆ ਕਰੇਗਾ ਕੰਮ ਤਾਂ ਮਹਾਨ ਤੂੰ।
ਚਾਰੇ ਪਾਸੇ ਹੋ ਜੂ ਤੇਰੀ ਬੱਲੇ ਬੱਲੇ ਓਏ,
ਜੇ ਮੰਨਦਾ ਨੀ ਗੱਲ ਬਾਬੇ ਰੁੱਸ ਚੱਲੇ ਓਏ।
ਦੇ ਕੇ ਪੰਪ ਲੋਕਾਂ ਦੇ ਨੇ ਦਿਲ ਜਿੱਤਦੇ,
ਉਹੀ ਲੁੱਟੇ ਜਾਂਦੇ ਜਿਹੜੇ ਪੰਪਾਂ ਉੱਤੇ ਚੜਦੇ।
ਜੇ ਹੁੰਦੇ ਸਾਧਾਂ ਦੇ ਤਵੀਤ ਯਾਰੋ ਕੰਮ ਕਰਦੇ,
ਸਾਧ ਆਪ ਹੀ ਵਿਚਾਰੇ ਕਿਉਂ ਭੁੱਖੇ ਮਰਦੇ? ਜੇ ਹੁੰਦੇ ਸਾਧਾਂ ਦੇ ਤਵੀਤ ਯਾਰੋ ਕੰਮ ਕਰਦੇ, ਸਾਧ ਆਪ ਹੀ ਵਿਚਾਰੇ ਕਿਉਂ ਭੁੱਖੇ ਮਰਦੇ?
ਨਾ ਆਖਦਾ ਭਿੰਡਰ ਗੱਲ ਝੂਠ ਮਿੱਤਰੋ,
ਸੱਚ ਲਿਖੇ ਦੁਨੀਆ ਤੇ ਜੋ ਜੋ ਬੀਤਦੀ।
ਨਾ ਆਖਦਾ ਭਿੰਡਰ ਗੱਲ ਝੂਠ ਮਿੱਤਰੋ,
ਹਾਂ ਸੱਚ ਲਿਖੇ ਦੁਨੀਆ ਤੇ ਜੋ ਜੋ ਬੀਤਦੀ।
ਪੈ ਗਏ ਅੰਧ ਵਿਸ਼ਵਾਸਾਂ ਵਿੱਚ ਪੜ੍ਹੇ ਲਿਖੇ ਵੀ,
ਸਹੀ ਕੱਲੀ ਕੱਲੀ ਲਾਈਨ ਸਾਡੇ ਲਿਖੇ ਗੀਤ ਦੀ।
ਪੈ ਗਏ ਅੰਧ ਵਿਸ਼ਵਾਸਾਂ ਵਿੱਚ ਪੜ੍ਹੇ ਲਿਖੇ ਵੀ,
ਸਹੀ ਕੱਲੀ ਕੱਲੀ ਲਾਈਨ ਸਾਡੇ ਲਿਖੇ ਗੀਤ ਦੀ।
ਕਈਆਂ ਦੇ ਤਾਂ ਚੋਟ ਵੱਜਣੀ ਕਰਾਰੀਆ,
ਦਿਲਾਂ ਉੱਤੇ ਯਾਰੋ ਚੱਲਣੀ ਓਏ ਆਰੀਆ।
ਹਾਂ ਕਈਆਂ ਦੇ ਤਾਂ ਚੋਟ ਵੱਜਣੀ ਕਰਾਰੀਆ,
ਓਏ ਦਿਲਾਂ ਉੱਤੇ ਯਾਰੋ ਚੱਲਣੀ ਓਏ ਆਰੀਆ।
ਲੋਕੀ ਖੁੱਲ ਜਾਂਦੇ ਖੁੱਲੀ ਹੋਈ ਕਿਤਾਬ ਵਾਂਗਰਾਂ,
ਚੁੱਕ ਸਾਧ ਅੱਗੇ ਦਿੰਦੇ ਇਹ ਸਾਰੇ ਪਰਦੇ।
ਜੇ ਹੁੰਦੇ ਸਾਧਾਂ ਦੇ ਤਵੀਤ ਯਾਰੋ ਕੰਮ ਕਰਦੇ,
ਸਾਧ ਆਪ ਹੀ ਵਿਚਾਰੇ ਕਿਉਂ ਭੁੱਖੇ ਮਰਦੇ?
ਜੇ ਹੁੰਦੇ ਸਾਧਾਂ ਦੇ ਤਵੀਤ ਯਾਰੋ ਕੰਮ ਕਰਦੇ,
ਸਾਧ ਆਪ ਹੀ ਵਿਚਾਰੇ ਕਿਉਂ ਭੁੱਖੇ ਮਰਦੇ? ਜੇ ਹੁੰਦੇ ਸਾਧਾਂ ਦੇ ਤਵੀਤ ਯਾਰੋ ਕੰਮ ਕਰਦੇ, ਸਾਧ ਆਪ ਹੀ ਵਿਚਾਰੇ ਕਿਉਂ ਭੁੱਖੇ ਮਰਦੇ?